ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਕਿ ਮੇਰੇ ਸਾਰੇ ਭੈਣ ਭਰਾ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਪ੍ਰਮਾਤਮਾ ਹਮੇਸ਼ਾ ਤੁਹਾਡੇ ਤੇ ਚੜ੍ਹਦੀ ਕਲਾ ਦਾ ਮਿਹਰ ਭਰੇ ਤੇ ਹੱਥ ਰੱਖੇ, ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ। ਮੈਂ ਕਾਫੀ ਦਿਨਾਂ ਤੋਂ ਬਾਅਦ ਆਪ ਜੀ ਦੇ ਰੂਬਰੂ ਹੋ ਰਿਹਾ। ਅੱਜ ਆਪਾਂ ਗੱਲ ਕਰਨੀ ਹੈ ਸਾਬਕਾ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ। ਚਾਹੇ ਉਹ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਰਹੇ ਨੇ, ਪਰ ਫਿਰ ਵੀ ਮੈਂ ਉਹਨਾਂ ਦਾ ਮਾਨ ਸਨਮਾਨ ਕਰਦਾ, ਇੱਜ਼ਤ ਨਾਲ ਨਾਂ ਲੈਣਾ, ਭਾਵੇਂ ਉਹਨੂੰ ਇੱਜ਼ਤ ਕਰਨ ਦਾ ਪਤਾ ਭਾਵੇਂ ਨਹੀਂ ਪਤਾ, ਪਰ ਹੈ ਨਹੀਂ ਪਤਾ। ਗਿਆਨੀ ਹਰਪ੍ਰੀਤ ਸਿੰਘ ਜਿਹੜਾ ਚੁੱਲ੍ਹੇ ਦਲ ਦਾ ਪ੍ਰਧਾਨ ਆ, ਚਾਵਾਂ ਚੁੱਲ੍ਹਾ ਜਿਹੜਾ ਚੁੱਕ ਕੇ ਐ ਨੂੰ ਕਰ ਲਓ ਤੇ ਭਾਵੇਂ ਐ ਨੂੰ ਕਰ ਲਓ, ਆਪ ਵੀ ਚਾਵਾਂ ਹੀ ਆ। ਇਹਨੇ ਇੱਕ ਪੋਸਟ ਪਾਈ ਆ, ਪਹਿਲੋਂ ਆਹ ਦੇਖੋ ਜੀ। ਇਸ ਪੋਸਟ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਵਾ ਕਿ ਅਕਾਲੀ ਦਲ ਦੇ I T wing ਦੇ ਪ੍ਰਧਾਨ ਦੀ ਗ੍ਰਿਫਤਾਰੀ ਤੋਂ ਗਿਆਨੀ ਹਰਪ੍ਰੀਤ ਸਿੰਘ ਬਹੁਤ ਖੁਸ਼ ਨੇ। ਕਿਹਾ ਕਿ ਅਕਾਊਂਟਾਂ ਦੀ ਚੰਗੀ ਤਰ੍ਹਾਂ ਜਾਂਚ ਕੀਤੀ ਜਾਵੇ, ਇਸ ਤੇ ਸਾਈਬਰ ਕ੍ਰਾਈਮ ਦੇ ਦਰਜਨਾਂ ਮਾਮਲੇ ਦਰਜ ਹੋ ਸਕਦੇ ਆ। ਸਰਦਾਰ ਨਛੱਤਰ ਸਿੰਘ ਗਿੱਲ ਤੇ ਗ੍ਰਿਫਤਾਰੀ ਤੇ ਬਹੁਤ ਖੁਸ਼ ਸੀ ਇਹ, ਕਿਉਂਕਿ ਜਦੋਂ ਦਾ ਇਹਨੂੰ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਤੋਂ ਪੰਥ ਨੇ ਚੱਲਦਾ ਕਰ ਦਿੱਤਾ ਨਾ, ਉਦੋਂ ਤੋਂ ਔਖਾ ਵਿਚਾਰਾ ਬੜਾ। ਫਿਰ ਦੁਬਾਰਾ ਇਹਨੇ ਫਿਰ ਇੱਕ ਪੋਸਟ ਪਾਈ ਆ, ਆ ਦੂਜੀ ਪੋਸਟ ਤੇ ਗਿਆਨੀ ਹਰਪ੍ਰੀਤ ਸਿੰਘ ਦੀ। ਇਹ ਦਿਮਾਗੀ ਤੌਰ ਤੇ ਅਪਸੈਟ ਹੋ ਗਿਆ ਜੇ, ਇਹਨੂੰ ਕਿਤੇ ਚੰਗੇ ਡਾਕਟਰ ਕੋਲ ਜਾ ਕੇ ਦਵਾਈ ਲੈਣੀ ਚਾਹੀਦੀ ਆ। ਇਹਨੇ ਕਿਹਾ ਜੀ ਬਾਦਲ ਪਰਿਵਾਰ ਤੇ ਜਿਹੜਾ ਨਿਸ਼ਾਨਾ ਲਾਇਆ ਹਰਪ੍ਰੀਤ ਨੇ, ਕਹਿੰਦੇ ਪੰਜਾਬ ਦੇ ਸੋਮਿਆਂ ਤੇ ਵਿਰਾਸਤ ਤੇ ਜਿਹੜੇ ਡਾਕੇ ਬਾਦਲ ਪਰਿਵਾਰ ਨੇ ਕੇਂਦਰੀ ਹਕੂਮਤ ਨਾਲ ਰਲ ਕੇ ਆਪਣੇ ਰਾਜ 'ਚ ਮਰਵਾਏ, ਉਹ ਕਿਹੜੇ ਸੀ? ਬਾਦਲ ਸਾਹਿਬ ਨੇ ਪੰਜਾਬ ਦਾ ਬਹੁਤ ਵਿਕਾਸ ਕੀਤਾ, ਇਹ ਸਿਰਫ ਭੰਡਣ ਤੇ ਲੱਗਾ, ਹੋਰ ਇਹਦੇ ਕੋਲ ਕੁਛ ਨਹੀਂ ਹੈਗਾ। ਤੇ ਫਿਰ ਇਹਦੀ ਤੀਸਰੀ ਜਿਹੜੀ ਇਹਨੇ ਆ ਪਾਈ ਹੈ, ਤੀਜੀ ਗਿਆਨੀ ਹਰਪ੍ਰੀਤ ਸਿੰਘ, ਇਹਨੂੰ ਵਿਚਾਰੇ ਨੂੰ ਨੀਂਦ ਨਹੀਂ ਆਉਂਦੀ, ਹਮੇਸ਼ਾ ਵੇਂਹਦਾ ਰਹਿੰਦਾ ਕਿ ਮੈਂ ਕਿਹੜਾ ਬਹਾਨਾ ਲੱਭਾਂ ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ। ਇਹਦੇ ਵਿੱਚ ਇਹਨੇ ਕਿਹਾ ਵਾ ਕਿ ਪੰਜਾਬ 'ਚ ਭਾਵੇਂ ਡਾਇਨਾਸੌਰ ਆ ਜਾਣ ਪਰ ਸੁਖਬੀਰ ਬਾਦਲ ਨਹੀਂ ਆਉਂਦਾ। ਇਹ ਗਿਆਨੀ ਹਰਪ੍ਰੀਤ ਸਿੰਘ ਦਾ ਬਿਆਨ ਆ। ਸੋ ਮੈਂ ਗਿਆਨੀ ਹਰਪ੍ਰੀਤ ਸਿੰਘ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ ਵਾਸੀਆਂ ਨੇ ਤੁਹਾਨੂੰ ਨਕਾਰਿਆ, ਤੁਹਾਡੇ ਨਵੇਂ ਦਲ ਨੂੰ ਨਕਾਰਿਆ। ਤੁਸੀਂ ਹਮੇਸ਼ਾ ਹੀ ਬਾਦਲ ਸਾਹਿਬ ਦੇ ਇੱਕ ਅਗਵਾਈ ਵਾਲੇ ਅਕਾਲੀ ਦਲ ਨੂੰ ਭਗੌੜਾ, ਭਗੌੜਾ, ਭਗੌੜਾ ਬੜੀ ਵਾਰੀ ਤੁਸੀਂ ਉਹਨੂੰ ਕਿਹਾ ਵਾ, ਪਰ ਭਗੌੜੇ ਤੁਸੀਂ ਆਪ ਜੇ। ਤੁਹਾਨੂੰ ਲੋਕਾਂ ਨੇ ਤੁਹਾਨੂੰ ਮਾਨਤਾ ਹੀ ਨਹੀਂ ਦਿੱਤੀ। ਤੁਸੀਂ ਕਹਿੰਦੇ ਕਿ ਅਕਾਲੀ ਦਲ ਨਹੀਂ ਆ ਸਕਦਾ, ਅਕਾਲੀ ਦਲ ਆ ਗਿਆ। ਤਰਨ ਤਾਰਨ ਦੀ ਇਲੈਕਸ਼ਨ ਤੋਂ ਸਾਬਤ ਹੋ ਗਿਆ। ਗਿਆਨੀ ਹਰਪ੍ਰੀਤ ਸਿੰਘ ਜੀ, ਤੁਹਾਡਾ ਸਾਰਾ ਹੀ ਦਲ, ਤੁਹਾਡੇ ਸਾਰੇ ਲੀਡਰ, ਅੰਮ੍ਰਿਤਪਾਲ ਦੇ ਸਾਰੇ ਲੀਡਰ, ਮਾਨ ਦਲ ਦੇ ਸਾਰੇ ਲੀਡਰ, ਸਰਕਾਰ ਦਾ ਪੂਰਾ ਜ਼ੋਰ, ਹੋਰ ਇੱਕੀ ਦੁੱਕੀ ਜਿਹੜੇ ਹੋਰ ਬੰਦੇ ਨੇ ਉਹਨਾਂ ਨੇ ਪੂਰਾ ਜ਼ੋਰ ਲਾਇਆ। ਔਰ ਉਹਨਾਂ ਵਿੱਚ ਕੁਛ ਸਾਡੇ ਜੋਧਪੁਰ ਜੇਲ੍ਹ ਦੇ ਬੰਦੇ ਵੀ ਆ ਜਿਨ੍ਹਾਂ ਨੇ ਅਕਾਲੀ ਦਲ ਦੇ ਵਰਖਲਾਫ ਚੱਲੇ ਨੇ ਔਰ ਭੁਗਤੇ ਨੇ। ਇਹਨਾਂ ਨੇ ਪੂਰਾ ਜ਼ੋਰ ਲਾਇਆ ਅੱਡੀ ਚੋਟੀ ਦਾ ਕਿ ਅਕਾਲੀ ਦਲ ਨੂੰ ਅਸੀਂ ਅੱਗੇ ਨਹੀਂ ਆਉਣ ਦੇਣਾ। ਤੇ ਜਿੱਥੇ ਇੱਕ ਹਰਮੀਤ ਸਿੰਘ ਕਾਲਕਾ ਦਿੱਲੀ ਵਾਲਾ, ਉਹਨੇ ਕਿਹਾ ਸੀ ਕਿ ਅਕਾਲੀ ਦਲ ਚੌਥੇ ਨੰਬਰ ਤੇ ਆਊਗਾ, ਜੇ ਨਾ ਆਇਆ ਤੇ ਜੋ ਤੁਸੀਂ ਮੈਨੂੰ ਸਜ਼ਾ ਲਾਓਗੇ ਉਹ ਮੈਂ ਭੁਗਤਣ ਨੂੰ ਤਿਆਰ ਹਾਂ। ਸਾਧ ਸੰਗਤ ਜੀ, ਔਰ ਜਿਹੜਾ ਹਰਮੀਤ ਸਿੰਘ ਕਾਲਕਾ, ਇਹਨੂੰ ਵੀ ਸਜ਼ਾ ਲਾਉਣੀ ਚਾਹੀਦੀ ਹੈ। ਅਕਾਲੀ ਦਲ ਦੂਜੇ ਨੰਬਰ ਤੇ ਆਇਆ ਜੀ। ਅਕਾਲੀ ਦਲ ਦੀ ਪਕੜ ਵਾ, ਅਕਾਲੀ ਦਲ ਬੜੀ ਮਜ਼ਬੂਤੀ ਨਾਲ ਅਗਾਂਹ ਵੱਧ ਰਿਹਾ। ਔਰ ਗਿਆਨੀ ਹਰਪ੍ਰੀਤ ਨੂੰ ਲੋਕਾਂ ਨੇ ਇਹਨੂੰ ਮਾਨਤਾ ਹੀ ਨਹੀਂ ਦਿੱਤੀ ਹੈ ਤੇ ਦਲ ਨੂੰ ਇਹਨੂੰ ਵੀ ਨਹੀਂ ਦਿੱਤੀ, ਇਹਨੂੰ ਇਹਨੂੰ ਮੂੰਹ ਹੀ ਨਹੀਂ ਲਾਇਆ ਲੋਕਾਂ ਨੇ। ਗਿਆਨੀ ਹਰਪ੍ਰੀਤ ਸਿੰਘ ਜੀ, ਇਹ ਵੇਖ ਲਓ ਕਿ ਤੁਸੀਂ ਕਿੰਨੇ ਜਣਿਆਂ ਨੇ ਘੇਰਾ ਪਾਇਆ ਬਾਦਲ ਸਾਹਿਬ ਨੂੰ, ਕਿੰਨੇ ਜਣੇ ਜੇ? ਤੁਹਾਡਾ ਦਲ ਇੱਕ, ਮਾਨ ਦਾ ਦਲ ਦੋ, ਅੰਮ੍ਰਿਤਪਾਲ ਦਾ ਤਿੰਨ, ਸਰਕਾਰ ਚਾਰ, ਜਿਹੜੇ ਹੋਰ ਛੋਟੇ ਮੋਟੇ ਦਲ ਵਾ ਉਹ ਪੰਜ, ਜਿਹੜੇ ਹੋਰ ਬੰਦੇ ਕਹਿੰਦੇ ਪੰਜਾਂ ਸੱਤਾਂ ਬੰਦਿਆਂ ਨੇ ਜਥੇਬੰਦੀਆਂ ਨੇ ਘੇਰਾ ਪਾ ਕੇ ਤੇ ਜਦੋਂ ਵਿਰੋਧਤਾ ਕੀਤੀ, ਫਿਰ ਅਕਾਲੀ ਦਲ ਦੂਜੇ ਨੰਬਰ ਤੇ ਆਇਆ। ਆਇਆ ਅਕਾਲੀ ਦਲ ਹਾਰਿਆ ਨਹੀਂ, ਅਕਾਲੀ ਦਲ ਜਿੱਤਿਆ ਵਾ। ਔਰ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਦੀ ਅਗਵਾਈ ਵਿੱਚ ਸਰਕਾਰ ਬਣੂਗੀ। ਔਰ ਇਹ ਜਿਹੜਾ ਘੜੀ ਮੁੜੀ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਕਿਹਾ ਜਾਂਦਾ ਜੀ ਭਗੌੜਾ ਦਲ, ਭਗੌੜਾ ਦਲ, ਔਰ ਮੈਂ ਕਹਿੰਦਾ ਕਿ ਅਕਾਲ ਤਖਤ ਸਾਹਿਬ ਨੂੰ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਤਲਬ ਕਰਨਾ ਚਾਹੀਦਾ। ਜਦੋਂ ਇਹ ਜਥੇਦਾਰ ਸੀ, ਇਹਨੇ ਵੀ ਬੜੀਆਂ ਗਲਤੀਆਂ ਕੀਤੀਆਂ ਵਾ, ਇਹ ਸਾਰੇ ਜਾਣਦੇ ਆ। ਇਹ ਸਿੱਖ ਕੌਮ ਦੀ ਧਾਰਮਿਕ ਸੰਸਥਾ ਤੇ ਪੰਥਕ ਅਕਾਲੀ ਦਲ ਦੀ ਅਗਵਾਈ ਕਰਨ ਵਾਲੇ ਪੰਜਾਬ ਦੇ ਹਰਮਨ ਪਿਆਰੇ ਜਿਹੜੇ ਨੇਤਾ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਛਵੀ ਨੂੰ ਖਰਾਬ ਕਰਨ ਦੀ ਇਹ ਕੋਸ਼ਿਸ਼ ਕਰ ਰਿਹਾ। ਇਹਦੇ ਤੇ ਵੀ ਜ਼ਰੂਰ ਕੋਈ ਨਾ ਕੋਈ ਕਾਰਵਾਈ ਅਕਾਲ ਤਖਤ ਸਾਹਿਬ ਵੱਲੋਂ ਕਰਨੀ ਚਾਹੀਦੀ, ਇਹਨੂੰ ਤਲਬ ਕਰਨਾ ਚਾਹੀਦਾ। ਇਹਨੇ ਆਪਣੇ ਕਾਰਜਕਾਲ ਦੌਰਾਨ ਵੀ ਕਈ ਇਹੋ ਜਿਹੀਆਂ ਗਲਤੀਆਂ ਕੀਤੀਆਂ ਜਿਹੜੀਆਂ ਬਖਸ਼ਣਯੋਗ ਨਹੀਂ ਸੀ। ਮੈਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਦੀ ਸਿੱਖ ਕੌਮ ਨੂੰ, ਸਾਰੀ ਸੰਗਤ ਨੂੰ, ਨਾਨਕ ਨਾਮ ਲੇਵਾ ਨੂੰ ਕਿ ਗਿਆਨੀ ਹਰਪ੍ਰੀਤ ਸਿੰਘ ਇਹ ਪੰਥ ਦਾ ਨੁਕਸਾਨ ਕਰਨ ਵਾਲਾ ਬੰਦਾ ਵਾ, ਇਹ ਏਜੰਸੀਆਂ ਦੇ ਟੇਟੇ ਚੜਿਆ ਵਾ, ਇਹਦੇ ਤੇ ਬਚੋ ਤੇ ਵੱਧ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਦੀ ਸਪੋਰਟ ਕਰੋ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।